ਮੇਰਾ ਨਾਮ ਨਵਜੋਤ ਰਾਣੀ ਹੈ। ਮੈਂ ਢਾਣੀ ਮੋਹਣਾ ਰਾਮ ਦੀ ਰਹਿਣ ਵਾਲੀ ਹਾਂ ਤੇ ਮੈਂ ਇੱਥੇ ਇਸ ਸਕੂਲ 'ਚ ਪੜ੍ਹਦੀ ਹਾਂ। ਮੇਰੀ ਫੀਸ ਅੱਜ ਰੁਬੇਸ਼ ਸਰ ਨੇ, ਆਰਬੀ ਲਾਈਵ ਵਾਲਿਆਂ ਨੇ ਭਰੀ ਹੈ, ਜੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨ ਧੰਨਵਾਦ ਕਰਨਾ ਚਾਹੁੰਦਾ ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਤੋਂ ਜਿਹੜੀ ਸਾਡਾ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਪਾਣੀ ਨਾ ਆ ਸਕੇ ਅਤੇ ਇਹਦੀ ਮੁਸੀਬਤ ਨਾ ਬਣੇ।
ਦੇਣੀ। ਸਾਡੇ ਕੋਲ ਪਹੁੰਚੇ ਆ, ਸਾਡੇ ਗਗਨ ਚੌਕ ਜੀ ਲੈ ਕੇ ਆਏ ਨੇ ਮੈਨੂੰ ਇਹ ਨਾਲ। ਆਪਾਂ ਬਹੁਤ ਵਾਰੀ ਮਿਲੇ ਆ ਕੈਂਪਾਂ ਦੇ ਵਿੱਚ। ਜਿਹੜੇ ਬੱਚੇ ਕੈਂਪਾਂ 'ਚ ਸੀ, ਉਹ ਉਹਨਾਂ ਨੂੰ ਪਤਾ ਹੀ ਹੈ ਵੀ ਆਪਾਂ ਕਿਵੇਂ ਰੋਜ਼ ਮਿਲਦੇ ਸੀ ਤੇ ਕੀ ਆਪਾਂ ਕਰਦੇ ਸੀ, ਕੀ ਕੀ ਚੀਜ਼ਾਂ ਖਾਂਦੇ ਸੀ। ਤੇ ਸਾਡਾ ਤਾਂ ਇੱਕੋ ਹੀ ਮਕਸਦ ਹੈ, ਤੁਹਾਡੇ ਤੱਕ ਮਦਦ ਪਹੁੰਚਾਉਣਾ। ਬਾਕੀ ਅਗਲਾ ਕੰਮ ਤੁਹਾਡਾ ਹੈ। ਕੰਮ ਤੁਹਾਡਾ ਕੀ ਹੈ? ਤੁਸੀਂ ਪੜ੍ਹਨਾ ਹੈ, ਪੜ੍ਹ ਕੇ ਆਪਦੇ ਪੈਰਾਂ ਤੇ ਸਟੈਂਡ ਹੋਣਾ ਹੈ। ਜ਼ਰੂਰੀ ਨਹੀਂ ਆਪਾਂ ਅਫਸਰ ਹੀ ਲੱਗੀਏ, ਜੋ ਵੀ ਆਪਾਂ ਨੂੰ ਕੰਮ ਮਿਲਦਾ, ਆਪਾਂ ਉਹ ਕੰਮ ਕਰੀਏ, ਠੀਕ ਹੈ ਨਾ? ਕੰਮ ਜੇ ਆਪਾਂ ਕਰਾਂਗੇ ਤਾਂ ਫੇਰ ਹੀ ਆਪਣੇ ਕੋਲ ਪੈਸਾ ਆਏਗਾ। ਪੈਸਾ ਆਏਗਾ ਤਾਂ ਆਪਾਂ ਆਪਦੇ ਆਪ ਨੂੰ ਮਜ਼ਬੂਤ ਕਰ ਪਾਵਾਂਗੇ ਤੇ ਆਪਾਂ ਨੂੰ ਕਿਸੇ ਕੋਲ ਮਦਦ ਨਹੀਂ ਲੈਣੀ ਪਏਗੀ। ਤਾਂ ਇਹੋ ਮਕਸਦ ਹੈ ਸਾਡੇ ਗਗਨ ਜੀ ਦਾ, ਇਹੋ ਮਕਸਦ ਸਾਡਾ ਤੇ ਇਹੋ ਸਾਡੇ ਭਾਈ ਸਾਹਿਬ ਦਾ ਹੈ, ਜੋ ਅਸੀਂ ਤੁਹਾਨੂੰ ਦੱਸਿਆ ਹੈ। ਬਸ ਆਪਾਂ ਪੜ੍ਹਨਾ ਹੈ, ਇਹ ਆਪਣੀ ਉਮਰ ਪੜ੍ਹਨ ਦੀ ਹੈ। ਆਪਾਂ ਪੜ੍ਹੀਏ, ਪੜ੍ਹ ਲਿਖ ਕੇ ਜਿਹੜਾ ਹੈ ਉਹ ਅੱਛੇ ਇਨਸਾਨ ਬਣੀਏ, ਆਪਾਂ ਨੂੰ ਆਪਣੀ ਜ਼ਿੰਦਗੀ ਬਾਰੇ ਸਮਝ ਆਵੇ ਤੇ ਆਪਾਂ ਜਿਹੜਾ ਕਿਸੇ ਤੋਂ ਮਦਦ ਨਾ ਲਈਏ। ਬਸ ਇਹੀ ਸਾਡਾ ਮਕਸਦ ਹੈ।
ਮੋਹਣਾ ਰਾਮ ਦੇ ਵਿੱਚ ਇਸ ਗੁਰਪ੍ਰੀਤ ਬੱਚੇ ਦੇ ਕਰਕੇ ਆਏ ਆ। ਅਸੀਂ ਅੱਜ ਪੈਂਤੀ ਬੱਚਿਆਂ ਨੂੰ ਕਾਪੀਆਂ ਦੇ, ਜਿਹਦੇ ਵਿੱਚ ਤਿੰਨ ਸੌ ਕਾਪੀਆਂ ਸਮੀਰ ਸਚਦੇਵਾ ਜੀ ਨੇ, ਇੱਕ ਸੌ ਵੀਹ ਕਾਪੀਆਂ ਗੀਤੂ ਬਠਲਾ ਜੀ ਨੇ, ਤਿੰਨ ਸੌ ਪੈਨ ਸਮੀਰ ਜੀ ਨੇ, ਇੱਕ ਸੌ ਵੀਹ ਪੈਨ ਗੀਤੂ ਬਠਲਾ ਜੀ ਨੇ ਔਰ ਪੈਂਤੀ ਕਿੱਟਾਂ ਆਮਾ ਬੈਗ ਹਾਊਸ ਵਾਲਿਆਂ ਨੇ ਦਿੱਤੀ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਰੇ ਬੱਚਿਆਂ ਨੂੰ ਇਹੀ ਅਪੀਲ ਕਰਦੇ ਹਾਂ, ਵਧੀਆ ਪੜ੍ਹ ਕੇ ਵਧੀਆ ਅਫਸਰ ਬਣਨ ਤਾਂ ਕਿ ਆਪਦੇ ਮਾਂ ਪਿਓ ਦਾ ਤੇ ਆਪਦੇ ਪਿੰਡ ਦਾ ਨਾਮ ਉੱਚਾ ਕਰ ਸਕਣ। ਜੈ ਹਿੰਦ, ਜੈ ਭਾਰਤ।
ਮੇਰਾ ਨਾਮ ਨਵਜੋਤ ਰਾਣੀ ਹੈ। ਮੈਂ ਢਾਣੀ ਮੋਹਣਾ ਰਾਮ ਦੀ ਰਹਿਣ ਵਾਲੀ ਹਾਂ ਤੇ ਮੈਂ ਇੱਥੇ ਇਸ ਸਕੂਲ 'ਚ ਪੜ੍ਹਦੀ ਹਾਂ। ਮੇਰੀ ਫੀਸ ਅੱਜ ਰੁਬੇਸ਼ ਸਰ ਨੇ, ਆਰਬੀ ਲਾਈਵ ਵਾਲਿਆਂ ਨੇ ਭਰੀ ਹੈ, ਜੋ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਜੇਕਰ ਕੋਈ ਹੋਰ ਵੀ ਸੰਸਥਾ ਸਾਡੀ ਫੀਸ ਦੇ ਸਕਦੀ ਹੈ ਤਾਂ ਪਲੀਜ਼ ਉਹਨਾਂ ਦਾ ਅਸੀਂ ਸਵਾਗਤ ਕਰਾਂਗੇ ਤੇ ਉਹ ਜ਼ਰੂਰ ਆ ਕੇ ਇੱਥੇ ਸਾਨੂੰ ਫੀਸ ਦੇਣ ਤੇ ਹੋਰ ਵੀ ਕੋਈ ਚੀਜ਼ਾਂ ਦਾ ਪ੍ਰੋਵਾਈਡ ਕਰਨ। ਹਾਂਜੀ, ਇੱਥੇ ਚੁਰਾਨਵੇਂ ਬੱਚੇ ਹੈਗੇ ਆ। ਹਾਂਜੀ, ਧੰਨਵਾਦ।
ਗੁਰਪ੍ਰੀਤ, ਤੂੰ ਅ, ਸਕੂਲ ਦੇ ਵਿੱਚ ਜਦੋਂ ਇੱਛਾ ਜਤਾਈ ਸੀ ਵੀ ਸਾਨੂੰ ਜੀ ਸਾਰੇ ਬੱਚਿਆਂ ਨੂੰ ਕਾਪੀਆਂ ਕਿਤਾਬਾਂ ਤੇ ਸਰ ਮੈਡਮ ਚਾਹੀਦੇ ਨੇ, ਅ, ਪੂਰੀਆਂ ਕਿਤਾਬਾਂ ਕੀ ਮਿਲ ਗਈਆਂ? ਕੀ ਕਹਿਣਾ ਚਾਹੇਗਾ?
ਮੈਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨ ਧੰਨਵਾਦ ਕਰਨਾ ਚਾਹੁੰਦਾ ਅਤੇ ਮੈਂ ਇਹ ਕਹਿਣਾ ਚਾਹੁੰਦਾ ਕਿ ਸਰਕਾਰ ਤੋਂ ਜਿਹੜੀ ਸਾਡਾ ਮੰਗਾਂ ਨੇ, ਉਹ ਪੂਰੀਆਂ ਕੀਤੀਆਂ ਜਾਣ ਤਾਂ ਜੋ ਪਾਣੀ ਨਾ ਆ ਸਕੇ ਅਤੇ ਇਹਦੀ ਮੁਸੀਬਤ ਨਾ ਬਣੇ।
ਦੇਣੀ।
ਸਾਡੇ ਘਰ ਡਿੱਗ ਗਏ, ਸ਼ੈੱਡਾਂ ਡਿੱਗ ਗਈਆਂ। ਪਸ਼ੂਆਂ ਨੂੰ ਅਸੀਂ ਠੰਡ ਵਿੱਚ ਕਿਵੇਂ ਬਾਹਰ ਰੱਖਾਂਗੇ? ਸ਼ੈੱਡ ਵਿੱਚ ਅੱਗੇ ਰੱਖਦੇ ਸੀ, ਹੁਣ ਸਾਨੂੰ ਬਾਹਰ ਰੱਖਣਾ ਪਵੇਗਾ ਅਤੇ ਸਾਡੀਆਂ ਕੰਧਾਂ ਵੀ ਡਿੱਗ ਗਈਆਂ, ਜੋ ਜਾਨਵਰ ਆ ਤੇ ਤੇ ਹਮਲਾ ਵੀ ਕਰ ਸਕਦੇ ਹਨ।
ਕੀ ਨਾਮ ਕੀ ਹੈ ਤੇਰਾ? ਕਿੱਥੋਂ ਦਾ ਰਹਿਣ ਵਾਲਾ ਤੂੰ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ, ਮੈਂ ਢਾਣੀ ਮੋਹਣਾ ਰਾਮ ਤੋਂ ਰਹਿਣ ਵਾਲਾ।
ਠੀਕ।
ਆਪਣਾ ਕਦਮ ਹੋਇਆ ਹੈ ਕਿ ਆਪਾਂ ਨੂੰ ਉਹ ਸਾਧਨ ਮਿਲ ਗਿਆ, ਚੀਜ਼ ਮਿਲ ਗਈ, ਹੈ ਨਾ। ਹੱਲੇ ਜਿਹੜੀ ਮੇਨ ਕੰਮ ਹੈ ਨਾ, ਪੜ੍ਹਾਈ ਜਿਹੜੀ ਹੈ ਉਹ ਕਰਨੀ ਜ਼ਰੂਰੀ ਹੈ। ਮੈਨੂੰ ਇਹ ਦੱਸੋ, ਪੜ੍ਹਾਈ ਕਰਨੀ ਚੰਗੀ ਲੱਗਦੀ ਹੈ ਕਿ ਠੀਕ ਠੀਕ ਲੱਗਦੀ ਹੈ?
ਚੰਗੀ।
ਸੱਚੀ ਸੱਚੀ ਬੋਲਿਆ ਜੇ। ਮੈਨੂੰ ਮੈਂ ਮੇਰੇ ਨਾ ਰੱਬ ਨੇ ਕੋ ਪਾਵਰ ਦਿੱਤੀ, ਮੈਂ ਪਕੜ ਲੈਣਾ ਕਿਹੜਾ ਬੱਚਾ ਪੜ੍ਹ ਸਕਦਾ, ਕਿਹੜਾ ਬੱਚਾ ਨਹੀਂ ਪੜ੍ਹਦਾ, ਜੇ ਐਵੇਂ ਝੂਠ ਬੋਲ ਰਹੇ ਹੋ ਤਾਂ। ਦੇਖੋ, ਕਿਸੇ ਨੂੰ ਨਹੀਂ ਚੰਗੀ ਲੱਗਦੀ, ਕਿਉਂ? ਬਹਿਣਾ ਪੈਂਦਾ ਹੈ, ਔਖੇ ਹੋ ਕੇ ਬਹਿਣਾ ਪੈਂਦਾ ਹੈ, ਯਾਦ ਕਰਨਾ ਪੈਂਦਾ ਹੈ, ਪੇਪਰ ਦੇਣੇ ਪੈਂਦੇ ਹੈ। ਲੇਕਿਨ ਕੋਈ ਵੀ ਚੀਜ਼ ਜਿਹੜੀ ਚੰਗੀ ਹੈ ਨਾ, ਉਹ ਬਿਨਾਂ ਮਿਹਨਤ ਕਰੇ, ਬਿਨਾਂ ਆਪਦੇ ਆਪ ਨੂੰ ਕੰਟਰੋਲ ਕਰੇ ਨਹੀਂ ਜਿੱਤ ਸਕਦੇ। ਤੁਸੀਂ ਅਫਸਰ ਬਣਨਾ ਨਾ, ਅਫਸਰ ਬਣਨ ਵਾਸਤੇ ਅਠਾਰਾਂ ਅਠਾਰਾਂ ਘੰਟੇ ਪੜ੍ਹਨਾ ਪੈਂਦਾ ਹੈ ਨਾ। ਅਸੀਂ ਤਾਂ ਦੋ ਘੰਟੇ ਦੇ ਵੀ ਪਰੇਸ਼ਾਨ ਹੋ ਜਾਂਦੇ ਹਾਂ ਕਿ ਉਹ ਅੱਜ ਬਹੁਤ ਪੜ੍ਹ ਲਏ, ਬਹੁਤ ਪੜ੍ਹ ਲਏ, ਬਹੁਤ ਪੜ੍ਹ ਲਏ, ਹੈ ਨਾ। ਤੇ ਇਹ ਚੀਜ਼ ਦਾ ਧਿਆਨ ਰੱਖਣਾ। ਦੂਜਾ, ਸਕੂਲ ਦੇ ਵਿੱਚ ਕਲਾਸ ਦੇ ਵਿੱਚ ਜੋ ਕਰਾ ਰਹੇ ਆ ਨਾ, ਉਹਦੇ ਵਿੱਚ ਤੁਹਾਡਾ ਪੂਰਾ ਧਿਆਨ ਹੋਣਾ ਚਾਹੀਦਾ ਹੈ। ਜੇ ਤੁਸੀਂ ਕਲਾਸ 'ਚ ਮੈਡਮ ਪੜ੍ਹਾ ਰਹੀ ਹੈ, ਤੁਸੀਂ ਸ਼ਰਾਰਤਾਂ ਦੇ ਵਿੱਚ ਹੋ, ਤੁਸੀਂ ਕੰਨ ਖੁਜਾ ਰਹੇ ਹੋ, ਤੁਸੀਂ ਦੋਸਤ ਨਾਲ ਗੱਲ ਕਰ ਰਹੇ ਹੋ, ਤੁਸੀਂ ਉਹ ਕਰ ਰਹੇ ਹੋ, ਫਿਰ ਪੜ੍ਹਾਈ ਨਹੀਂ ਹੋਏਗੀ। ਅਸੀਂ ਪਹਿਲੇ ਸਟੈਪ ਤੇ ਹੀ ਫੇਲ ਹੋ ਜਾਵਾਂਗੇ। ਅਫਸਰ ਬਣਨਾ ਹੈ ਨਾ, ਤਾਂ ਹਰ ਸਟੈਪ ਤੇ ਆਪਾਂ ਨੂੰ ਕੰਮ ਕਰਨਾ ਪਏਗਾ, ਠੀਕ ਹੈ ਨਾ। ਚਾਹੇ ਚੰਗੀ ਲੱਗੇ ਚਾਹੇ ਨਾ ਲੱਗੇ, ਸਾਨੂੰ ਪਤਾ ਹੈ ਸਾਡੇ ਪੜ੍ਹਾਈ ਸਾਡੇ ਵਾਸਤੇ ਚੰਗੀ ਹੁੰਦੀ ਹੈ, ਹੈ ਨਾ। ਆਪਣੀਆਂ ਮੰਮੀਆਂ ਪਹਿਲੇ ਆਪਾਂ ਨੂੰ ਧੱਕੇ ਨਾਲ ਬਰੱਸ਼ ਕਰਾਉਂਦੀਆਂ ਸੀ ਕਿ ਕਰ ਲੋ ਕਾਕਾ, ਆਪਣਾ ਮਨ ਨਹੀਂ ਕਰਦਾ ਸੀ। ਦੇਖੋ, ਜੇ ਉਹ ਬਰੱਸ਼ ਨਾ ਕਰਾਉਂਦੀਆਂ, ਆਪਣੇ ਆਪਣੇ ਦੰਦ ਸਾਫ਼ ਹੋਣੇ ਸੀ, ਗੰਦੇ ਹੋ ਜਾਣੇ ਸੀ ਨਾ। ਉਵੇਂ ਹੀ ਜਿਹੜੇ ਮਾਸਟਰ ਹੈ, ਜਿਹੜੇ ਪ੍ਰਿੰਸੀਪਲ ਹੈ, ਜਿਹੜੇ ਸਕੂਲ ਹੈ ਨਾ, ਉਹ ਆਪਾਂ ਨੂੰ ਥੋੜਾ ਜਿਹਾ ਸਖਤ ਹੋ ਕੇ ਕਹਿਣਗੇ ਕਿ ਤੁਸੀਂ ਇੱਥੇ ਨਹੀਂ ਪੜ੍ਹਦੇ, ਤੁਸੀਂ ਪੜ੍ਹੋ, ਹੋਰ ਪੜ੍ਹੋ। ਆਪਾਂ ਕੀ ਕਹਿੰਦੇ ਮਾਸਟਰੀ ਛੱਡੋ ਪਰੇ, ਪੜ੍ਹਾਈ ਦਾ ਕੀ ਕਰਨਾ ਹੈ ਆਪਾਂ, ਹੈ ਨਾ। ਫਿਰ ਆਪਾਂ ਅਫਸਰ ਨਹੀਂ ਬਣ ਪਾਵਾਂਗੇ। ਖਾਲੀ ਕਹਿਣ ਨਾਲ ਅਫਸਰ ਨਹੀਂ ਬਣਨਾ, ਤੁਹਾਡੇ ਕੰਮ ਦੇ ਵਿੱਚ ਵੀ ਉਹ ਚੀਜ਼ ਨਜ਼ਰ ਆਣੀ ਚਾਹੀਦੀ ਹੈ। ਤੁਸੀਂ ਦੇਖੋ, ਪੜ੍ਹਾਈ ਵੀ ਕਰਨੀ ਹੈ, ਘਰ ਦੀ ਛੋਟੀ ਮੋਟੀ ਜ਼ਿੰਮੇਵਾਰੀ ਜੋ ਤੁਹਾਡੇ ਹੱਕ 'ਚ ਆਂਦੀ ਹੈ ਉਹ ਵੀ ਪੂਰੀ ਕਰਨੀ ਹੈ। ਇਹ ਨਹੀਂ ਕਿ ਪੱਖਾ ਚਲਾ ਕੇ ਮੈਂ ਤਾਂ ਪੜ੍ਹਾਈ ਕਰ ਰਿਹਾ। ਪੜ੍ਹਾਈ ਦਾ ਮਕਸਦ ਇਹ ਨਹੀਂ ਹੈ ਕਿ ਤੁਸੀਂ ਆਪਦੀ ਜ਼ਿੰਮੇਵਾਰੀਆਂ ਤੋਂ ਪਾਸੇ ਹਟ ਜਾਓ, ਠੀਕ ਹੈ। ਆਪਦੀ ਜ਼ਿੰਮੇਵਾਰੀ ਵੀ ਪੂਰੀ ਕਰਨੀ ਹੈ, ਜੋ ਤੁਹਾਨੂੰ ਘਰ ਦੇ ਕੰਮ ਕਰਨੇ ਉਹ ਵੀ ਕਰਨੇ ਹੈ, ਉਹ ਵੀ ਪੜ੍ਹਾਈ ਵੀ ਕਰਨੀ ਹੈ। ਦੇਖੋ, ਕੋਈ ਵੀ ਕੋਈ ਵੀ ਜਿਹੜੀ ਚੰਗੀ ਚੀਜ਼ ਹੁੰਦੀ ਨਾ, ਮੋਬਾਈਲ ਹੋ ਗਿਆ ਜਾਂ ਕੋਈ ਆ ਬਾਹਰ ਦੇ ਕੁਰਕੁਰੇ ਚਿਪਸ ਹੋ ਗਏ ਜਾਂ ਇਹ ਚੀਜ਼ਾਂ, ਇਹ ਤੁਹਾਨੂੰ ਨਾ ਤੁਹਾਡੇ ਰਾਹ ਤੋਂ ਭਟਕਾਉਣਗੀਆਂ। ਜੇ ਤੁਸੀਂ ਵਾਕਈ ਚਾਹੁੰਦੇ ਹੋ ਨਾ ਤੁਸੀਂ ਕਿ ਸਿੱਧੇ ਜਾ ਕੇ ਅਫਸਰ ਲੱਗੋ, ਤਾਂ ਥੋੜੇ ਟਾਈਮ ਵਾਸਤੇ ਗਲਤ ਖਾਣਾ ਤੇ ਗਲਤ ਚੀਜ਼ ਦੀ ਸੰਗਤ, ਚਾਹੇ ਉਹ ਮੋਬਾਈਲ ਹੋਵੇ, ਚਾਹੇ ਕੋਈ ਗਲਤ ਤੁਹਾਡਾ ਦੋਸਤ ਹੋਵੇ, ਉਹਨੂੰ ਜੈ ਸ਼੍ਰੀ ਰਾਮ ਕਰਕੇ ਬਾਏ ਬਾਏ ਕਰ ਦਿਓ। ਕੀ ਕਰਨਾ ਉਹਨੂੰ? ਕੀ ਕਰਨਾ ਹੈ?
ਜੈ ਸ਼੍ਰੀ ਜੈ ਸ਼੍ਰੀ ਰਾਮ।
Bye bye. ਮਾੜੀ ਚੀਜ਼ਾਂ ਨੂੰ ਬਾਏ ਬਾਏ ਕਰ ਦਿਓ।
ਤਾਂ ਹੀ ਫਿਰ ਅੱਗੇ ਵੱਧ ਸਕੋਗੇ ਨਾ। ਹਿੰਦੁਸਤਾਨ ਦੇ ਵਿੱਚ ਕੰਪੀਟੀਸ਼ਨ ਬਹੁਤ ਹੈ, ਬਹੁਤ ਲੱਖ ਹਜ਼ਾਰੋਂ ਕਰੋੜੋਂ ਲੋਕ ਜਿਹੜੇ ਹੈ ਉਹ ਬਹੁਤ ਅੱਛੀ ਤਰ੍ਹਾਂ ਪੜ੍ਹ ਰਹੇ ਹੈ, ਆਪਣਾ ਉਹਨਾਂ ਨਾਲ ਕੰਪੀਟੀਸ਼ਨ ਹੋਊਗਾ। ਤੇ ਇਹ ਨਹੀਂ ਸੋਚਣਾ ਮੈਂ ਪਿੰਡ ਦੇ ਵਿੱਚ ਬਹੁਤ ਅੱਛਾ ਪੜ੍ਹ ਲੈਂਦੀ ਹਾਂ ਜਾਂ ਪੜ੍ਹ ਲੈਣਾ ਤਾਂ ਮੇਰਾ ਕੰਮ ਹੋ ਗਿਆ। ਤੁਹਾਡਾ ਪੂਰੇ ਦੇਸ਼ ਦੇ ਲੈਵਲ ਤੇ ਕੰਪੀਟੀਸ਼ਨ ਹੈ ਤੇ ਉਸ ਹਿਸਾਬ ਨਾਲ ਪੜ੍ਹਨਾ ਹੈ, ਸਮਝ ਗਏ ਨਾ?
ਰੁਪੇਸ਼ ਜੀ, ਆਓ ਜੀ।
ਕੀ ਕਹਿਣਾ ਚਾਹੋਗੇ ਜੀ?
ਸਰ, ਅਸੀਂ ਜਿਹੜੀ ਇਹ ਟੀਮ ਹੈ, ਵੀਰ ਜੀ ਹੋਰੀ ਆਏ ਆ, ਗਗਨ ਚੌਕ ਜੀ ਹੋਰੀ, ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੋ ਕਿ ਸਾਡੇ ਪਿੰਡ ਢਾਣੀ ਮੋਹਣਾ ਰਾਮ ਦੇ ਬੱਚਿਆਂ ਨੂੰ ਇਹਨਾਂ ਗੋਦ ਲਿਆ। ਕੁਛ ਸਾਡੇ ਬੱਚਿਆਂ ਦੀਆਂ ਮੰਗਾਂ ਸੀ, ਡਿਮਾਂਡਾਂ ਸੀ, ਕਾਪੀਆਂ, ਕਿਤਾਬਾਂ ਜਾਂ ਪੈਨਸਲਾਂ, ਪੈਨ ਵਗੈਰਾ, ਕਿਉਂਕਿ ਉਹ ਹੁਣ ਸਾਡੇ ਹੜ੍ਹ ਕਾਰਨ ਇੰਨਾ ਕੁ ਨੁਕਸਾਨ ਹੋ ਚੁੱਕਿਆ ਹੈ ਵੀ ਅਸੀਂ ਪ- ਬੱਚਿਆਂ ਦੀ ਪੜ੍ਹਾਈ ਵੀ ਕਰਾਉਣੀ ਸਾਨੂੰ ਬਹੁਤ ਮੁਸ਼ਕਲ ਹੋ ਰਹੀ ਹੈ। ਤੇ ਇਹਨਾਂ ਸਾਰੀ ਜਿਹੜੀ ਸਾਡੇ ਬੱਚਿਆਂ ਦੀ ਸਾਰੇ ਲਈ ਪਿੰਡ ਢਾਣੀ ਮੋਹਣਾ ਰਾਮ ਵਾਲਿਆਂ ਦੀ, ਤੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਰਕਾਰਾਂ ਤੋਂ ਵੀ ਅਸੀਂ ਇਹੀ ਮੰਗ ਕਰਦੇ ਹਾਂ, ਕਿਉਂਕਿ ਜਿਹੜੇ ਸਾਡੇ ਹੜ੍ਹ ਪ੍ਰਭਾਵਿਤ ਪਿੰਡ ਹੈਗੇ ਆ ਜਾਂ ਬਾਰਡਰ ਪੱਟੀ ਦੇ ਪਿੰਡ ਹੈਗੇ ਆ, ਕਿਉਂਕਿ ਉਹਨਾਂ ਨੂੰ ਜਦੋਂ ਪਾਣੀ ਆ ਜਾਂਦਾ ਦੋ ਦੋ ਮਹੀਨੇ ਉਦੋਂ ਸਕੂਲ ਬੰਦ ਹੋ ਜਾਂਦੇ ਆ। ਜਦੋਂ ਆ ਰੌਲਾ ਪੈਂਦਾ ਹੈ ਉਦੋਂ ਵੀ ਮਹੀਨਾ ਦੋ ਦੋ ਮਹੀਨੇ ਸਕੂਲ ਬੰਦ ਹੋ ਜਾਂਦੇ ਆ, ਕਿਉਂਕਿ ਸਾਡੇ ਕੋਈ ਇਹੋ ਜਿਹਾ ਸਿਸਟਮ ਬਣਾਇਆ ਜਾਵੇ ਜਿਹਦੇ ਕਿ ਸਾਡੇ ਬੱਚੇ ਨੌਜਵਾਨ ਪੜ੍ਹ ਲਿਖ ਤੇ ਅੱਗੇ ਨੌਕਰੀਆਂ ਇਹਨਾਂ ਨੂੰ ਨਹੀਂ ਮਿਲ ਸਕਦੀਆਂ, ਕਿਉਂਕਿ ਜਿਹੜੇ ਵੀ ਹੁਣ ਕਿਉਂਕਿ ਇੰਨਾ ਕੁ ਪਿੱਛੇ ਅਸੀਂ ਬੱਚੇ ਸਾਡੇ ਰਹਿ ਜਾਂਦੇ ਆ ਕਿ ਨੌਕਰੀ ਤਾਂ ਦੂਰ ਦੀ ਗੱਲ, ਕਿਉਂਕਿ ਸਾਡੇ ਬੱਚੇ ਮਜਬੂਰ ਮਜ਼ਦੂਰੀ ਕਰਨ ਜੋਗੇ ਵੀ ਨਹੀਂ ਰਹਿ ਜਾਂਦੇ। ਤੇ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਕੋਟਾ ਇਹ ਅਲੱਗ ਬਣਾਇਆ ਜਾਵੇ। ਸਰਕਾਰ ਨੂੰ ਚਾਹੀਦਾ ਹੈ ਕਿ ਜਿਹੜੇ ਵੀ ਸਾਡੇ ਬਾਰਡਰ ਪੱਟੀ ਦੇ ਲੋਕ ਹੈਗੇ ਆ ਜਾਂ ਹੜ੍ਹ ਪ੍ਰਭਾਵਿਤ ਲੋਕ ਹੈਗੇ, ਉਹਨਾਂ ਦਾ ਕੋਟਾ ਅਲੱਗ ਤੋਂ ਚਾਹੀਦਾ ਹੈ, ਕਿਉਂਕਿ ਇਹਨਾਂ ਨੂੰ ਨੌਕਰੀ ਜਿਵੇਂ ਕੁਝ ਪਰਸੈਂਟਾਂ ਦੀ ਛੂਟ ਕੀਤੀ ਜਾਵੇ, ਨੌਕਰੀ ਜੋ ਵੀ ਲੱਗਦਾ ਹੈ ਨਾ, ਕਿਉਂਕਿ ਇੱਥੇ ਪੜ੍ਹਾਈ ਤਾਂ ਬਿਲਕੁਲ ਹੀ ਹੁਣ ਖਤਮ ਹੋ ਚੁੱਕੀ ਹੈ। ਸਾਡੇ ਹੁਣ ਦੋ ਦੋ ਮਹੀਨੇ ਜੇ ਬੱਚਿਆਂ ਦੇ ਹੁਣ ਐਗਜ਼ਾਮ ਆ ਰਹੇ ਸੀ, ਬੱਚੇ ਐਗਜ਼ਾਮ ਹੁਣ ਕੀਤੇ, ਕਈਆਂ ਨੇ ਕੀਤੇ, ਕਈਆਂ ਨੇ ਕੀਤੇ ਵੀ ਨਹੀਂ, ਕਿਉਂਕਿ ਪਾਣੀ ਦੇ ਵਿੱਚ ਬੈਠੇ ਕੁਝ ਬੱਚੇ। ਸਾਡੀ ਇਹੀ ਮੰਗ ਹੈ ਤੇ ਬਾਕੀ ਸਰਕਾਰ ਅੱਗੇ ਸਾਡੀ ਇਸ ਤੋਂ ਇਲਾਵਾ ਹੋਰ ਮੰਗ ਹੈ, ਜਿਹੜੇ ਸਾਡੇ ਜ਼ਮੀਨਾਂ ਕੱਚੀਆਂ ਹੈਗੀਆਂ ਜਾਂ ਸਾਡੇ ਹੁਣ ਮੁਆਵਜ਼ੇ ਬਿਲਕੁਲ ਕੱਚੀਆਂ ਜ਼ਮੀਨਾਂ ਦੇ ਨਹੀਂ ਮਿਲਣੇ। ਮੈਨੂੰ ਨਹੀਂ ਲੱਗਦਾ ਵੀ ਸਾਡੇ ਕੱਚੀਆਂ ਜ਼ਮੀਨਾਂ ਦੇ ਮੁਆਵਜ਼ੇ ਮਿਲਣਗੇ ਤੇ ਨੁਕਸਾਨ, ਕਿਉਂਕਿ ਜੇ ਕਿੱਲੇ ਕਿੱਲੇ ਦਾ ਮੰਨ ਕੇ ਚੱਲ ਅਸੀਂ ਤੀਹ ਪੈਂਤੀ ਪੈਂਤੀ ਹਜ਼ਾਰ ਰੁਪਇਆ ਅਸੀਂ ਖਰਚਾ ਕੀਤੀ ਬੈਠੇ। ਦੇਖੋ ਹੁਣ ਆਹ ਸਾਹਮਣੇ ਸਾਡੇ ਖੇਤ ਅੱਗੇ ਆ, ਅਸੀਂ ਹੁਣ ਝੋਨਾ ਵਾਹ ਕੇ ਅਸੀਂ ਹੁਣ ਕੁਛ ਪੱਠੇ ਪਸ਼ੂਆਂ ਦਾ ਚਾਰਾ ਬੀਜਿਆ ਹੈ ਤੇ ਸਾਡੇ ਕਮਰੇ ਦੇਖੋ, ਸਾਡੇ ਆ ਛੱਡਾਂ ਪਸ਼ੂਆਂ ਦੇ ਦੇਖੋ, ਸਾਡਾ ਇੰਨਾ ਕੁ ਨੁਕਸਾਨ ਹੋ ਚੁੱਕਿਆ ਵੀ ਅਸੀਂ ਨਾ ਹੁਣ ਸਾਰੀ ਜ਼ਿੰਦਗੀ ਅਸੀਂ ਸਿਰਾਂ ਦੇ ਉੱਪਰ ਨਹੀਂ ਕਰ ਸਕਦੇ, ਅਸੀਂ ਇੰਨਾ ਉੱਪਰ ਨਹੀਂ ਉੱਠ ਸਕਦੇ, ਕਿਉਂਕਿ ਇੰਨੇ ਕੁ ਅਸੀਂ ਦਬਾਅ ਦਬਾਊ ਹੋ ਚੁੱਕੇ ਹਾਂ ਕਰਜ਼ਿਆਂ ਤੋਂ। ਲਿਮਟਾਂ ਲੈ ਕੇ ਅੱਗੇ ਕਮਰੇ ਬਣਾਏ ਸੀ, ਲੋਨ ਲੈ ਕੇ ਕਮਰੇ ਬਣਾਏ ਸੀ ਜਾਂ ਕੋਈ ਫਸਲ ਦਾ ਅਸੀਂ ਰੁਜ਼ਗਾਰ ਚਲਾਇਆ ਸੀ। ਬਾਕੀ ਸਾਡਾ ਹੁਣ ਦੋ ਹਜ਼ਾਰ ਤੇਈ ਵਿੱਚ ਜਿਹੜਾ ਨੁਕਸਾਨ ਹੋਇਆ ਸੀ ਉਹ ਨਹੀਂ ਭਰਪੂਰ ਹੋ ਪਾਇਆ ਤੇ ਜਿਹੜਾ ਹੁਣ ਦੋ ਹਜ਼ਾਰ ਪੱਚੀ ਵਿੱਚ ਸਾਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਹੋਇਆ ਹੈ। ਇਹ ਸਰਕਾਰ ਤੋਂ ਮੰਗ ਹੈ ਕਿ ਸਾਨੂੰ ਵੱਧ ਤੋਂ ਵੱਧ ਮੁਆਵਜ਼ੇ ਦਿੱਤੇ ਜਾਣ, ਘੱਟੋ ਘੱਟ ਪ੍ਰਤੀ ਏਕੜ ਸੱਠ ਤੋਂ ਸੱਤਰ ਹਜ਼ਾਰ ਰੁਪਇਆ ਮੁਆਵਜ਼ਾ ਸਾਨੂੰ ਚਾਹੀਦਾ ਹੈ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਆਪਣਾ?
ਜੀ, ਮੇਰਾ ਨਾਮ ਮਨਜੀਤ ਸਿੰਘ, ਪਿੰਡ ਢਾਣੀ ਮੋਹਨ ਰਾਮ ਦਾ ਰਹਿਣ ਵਾਲਾ ਜੀ। ਮੌਜੂਦਾ ਮੇਰੇ ਘਰ ਦੇ ਹਾਲਾਤ ਦੇਖ ਲਓ, ਸਾਡੇ ਖੇਤਾਂ ਦੇ ਹਾਲਾਤ ਦੇਖ ਲਓ, ਸਾਰੇ ਪਿੰਡ ਦੇ ਇੰਨੇ ਕੁ ਮਜਬੂਰ ਹੋਏ ਪਏ ਆ ਵੀ ਕਿਉਂਕਿ ਹੁਣ ਦਿਹਾੜੀ ਕਰਨ ਜੋਗੇ ਵੀ ਨਹੀਂ, ਹੁਣ ਆਪ ਦੇ ਕੋਈ ਘਰ ਬਣਾਉਣਗੇ ਜਾਂ ਕੋਈ ਦਿਹਾੜੀ ਕਰਨ ਜਾਣਗੇ। ਵੀ ਇਹ ਦੇਖੋ, ਸਰਕਾਰ ਚਾਹਵੇ ਤਾਂ ਸਭ ਕੁਝ ਕਰ ਸਕਦੀ ਹੈ, ਬਾਕੀ ਸਰਕਾਰ ਦੀ ਨੀਤੀਆਂ ਦਾ ਅੱਗੇ ਕੀ।
ਫਸਲਾਂ ਦਾ ਤਾਂ ਨੁਕਸਾਨ ਹੋਇਆ ਹੀ ਹੋਇਆ, ਕਿੰਨੇ ਘਰਾਂ ਦਾ ਨੁਕਸਾਨ ਹੋ ਗਿਆ ਇੱਥੇ?
ਸਰ, ਇੱਥੇ ਸਾਡੇ ਢਾਣੀ ਮੋਹਨ ਰਾਮ ਦੇ ਘੱਟੋ ਘੱਟ ਵੀ ਪੱਚੀ ਤੋਂ ਤੀਹ ਘਰਾਂ ਦਾ ਨੁਕਸਾਨ ਹੋਇਆ ਹੈ, ਜਿਹੜੇ ਵੀ ਕਮਰੇ ਪੰਦਰਾਂ ਵੀਹ ਤੱਕ ਕਮਰੇ ਲੋਕਾਂ ਦੇ ਡਿੱਗ ਪਏ ਆ, ਕੁਛ ਹੁਣ ਡਿੱਗ- ਡਿੱਗਣ ਦੇ ਹਾਲਾਤ ਵਿੱਚ ਹੈਗੇ ਆ, ਤੇ ਜਿਵੇਂ ਫਸਲਾਂ ਦਾ ਤਾਂ ਟੋਟਲੀ ਨੁਕਸਾਨ ਹੋ ਗਿਆ, ਤੇ ਜਿਨ੍ਹਾਂ ਦੇ ਕਮਰੇ ਅਜੇ ਤਰੇੜਾਂ ਆ ਗਈਆਂ ਜਾਂ ਪਾਟ ਗਏ, ਉਹਨਾਂ ਵਿੱਚ ਵੀ ਰਿਹਾਇਸ਼ ਨਹੀਂ ਹੋ ਸਕਦੀ, ਕਿਉਂਕਿ ਕੁਝ ਪੰਜ ਸੱਤ ਘਰ ਇਹੋ ਜਿਹੇ ਹੈਗੇ ਜਿਨ੍ਹਾਂ ਦੇ ਕਮਰੇ ਬਿਲਕੁਲ ਫਟੇ ਪਏ ਆ, ਤੇ ਉਹਨਾਂ ਵਿੱਚ ਵੀ ਕੋਈ ਅਹ, ਸਰਦੀ ਕੱਢਣੀ ਬਹੁਤ ਔਖੀ ਹੈ। ਧੰਨਵਾਦ ਜੀ ਸਰ।
ਹਾਂ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਆਪਣਾ ਨਾਮ ਜੀ ਵਕੀਲ ਸਿੰਘ, ਸਰਪੰਚ ਸਾਹਿਬ ਮੌਜੂਦਾ ਢਾਣੀ ਮੋਹਣਾ ਰਾਮ ਜੀ, ਸ਼੍ਰੀਮਤੀ ਪਿਆਰੋ ਬਾਈ ਜੀ। ਜੋ ਅਸੀਂ ਕਹਿਣਾ ਚਾਹਾਂਗੇ ਜੋ ਕਿ ਅਰੋੜਾ ਵਿਕਾਸ ਜਿਹੜਾ ਮੰਚ ਹੈ, ਬੋਰ ਤੋਂ ਸਾਡੇ ਵੀਰ ਆਏ ਨੇ, ਟੀਮ ਆਈ ਹੈ।
ਕੀ ਕਹਿਣਾ ਚਾਹੋਗੇ ਜੀ?
ਅੱਜ ਬੱਚਿਆਂ ਦੀ ਇਹਨਾਂ ਨੇ ਕਾਪੀਆਂ ਕਿਤਾਬਾਂ ਜੋ ਦਿੱਤੀਆਂ ਹਨ ਔਰ ਅੱਗੇ ਮੋਟਿਵ ਕਰਨ ਵਾਸਤੇ, ਸਿੱਖਿਆ ਵਾਸਤੇ ਜੋ ਕਿ ਜ਼ਰੂਰਤ ਸੀ ਇਹਨਾਂ ਬੱਚਿਆਂ ਨੂੰ, ਕਾਫੀ ਜ਼ਰੂਰਤ ਸੀ। ਜਿਹੜੀ ਇਹ ਤੁਸੀਂ ਟੀਮ ਨੇ ਇਹ ਮਦਦ ਕੀਤੀ ਇਹਨਾਂ ਬੱਚਿਆਂ ਦੀ, ਤਾਂ ਐਪਰੀਸ਼ੀਏਟ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਸਮੂਹ ਪੰਚਾਇਤ ਵੱਲੋਂ, ਹੜ੍ਹ ਪੀੜਤ ਪਰਿਵਾਰਾਂ ਵੱਲੋਂ ਔਰ ਇਹਨਾਂ ਬੱਚਿਆਂ ਦੇ ਵੱਲੋਂ ਜਿਹੜਾ ਧੰਨਵਾਦ। ਜਿਹੜੀ ਇਹੋ ਜਿਹੀ ਟੀਮਾਂ ਸੇਵਾ ਕਰਦੇ ਆ ਤਾਂ ਬੱਚੇ ਹੋਰ ਵੀ ਅੱਗੇ ਜਾਂਦੇ ਆ, ਤਾਂ ਸਿੱਖਿਆ ਜ਼ਰੂਰੀ ਹੈ।
ਕਿੰਨਾ ਕੁ ਪਾਣੀ ਖੜ ਗਿਆ ਸੀ ਜੀ ਜਦੋਂ ਹੜ੍ਹਾਂ ਦੌਰਾਨ?
ਪਾਣੀ ਜੀ ਇੱਥੇ ਖੇਤਾਂ ਦੇ ਵਿੱਚ ਜਿਹੜਾ ਛੇ ਤੋਂ ਸੱਤ ਫੁੱਟ ਸੀ, ਸੱਤ ਅੱਠ ਫੁੱਟ, ਤੇ ਬਾਕੀ ਜੀ ਹਾਂਜੀ ਨੁਕਸਾਨ ਬਹੁਤ ਹੈ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ ਜੀ?
ਖੇਤੀ ਇੱਥੇ ਹੰਡਰਡ ਪਰਸੈਂਟ ਜਿਹੜੀ ਹੈ ਖਤਮ ਹੀ ਹੈ ਔਰ ਘਰ ਵੀ ਬਹੁਤ ਡਿੱਗੇ ਨੇ, ਕਈ ਕੁਛ ਪਸ਼ੂਆਂ ਦੀ ਵੀ ਇੱਥੇ ਮੌਤ ਹੋਈ ਹੈ ਜੀ।
ਹਾਂਜੀ ਹਾਂਜੀ।
ਹਾਂਜੀ,
ਕੋਈ ਸੰਸਥਾਵਾਂ ਕੋਈ ਹੋਰ ਆਈਆਂ ਅੱਗੇ ਜੀ ਪਿੰਡ ਸੇਵਾ ਕਰਨ ਵਾਸਤੇ?
ਸੰਸਥਾਵਾਂ ਆਈਆਂ ਨੇ ਜੀ, ਜੋਤੀ ਫਾਊਂਡੇਸ਼ਨ ਆਈ ਹੈ ਜੀ, ਗਲੋਬਲ ਸਿੱਖ ਹੈ, ਹੋਰ ਬਹੁਤ ਭੈਣ ਭਰਾ ਆਏ ਨੇ।
ਹੁਣ ਕਿਸ ਚੀਜ਼ ਦੀ ਲੋੜ ਹੈ ਜ਼ਿਆਦਾ ਪਿੰਡ ਨੂੰ ਜੀ?
ਹੁਣ ਜੀ ਇਸ ਟਾਈਮ ਜੀ ਸਾਨੂੰ ਇਹ ਜਿਹੜਾ ਬਿਜਾਈ ਵਾਸਤੇ ਬੀਜ ਚਾਹੀਦਾ ਜੀ, ਖਾਦ ਹੈ, ਡੀ ਏ ਪੀ, ਔਰ ਕੁਛ ਇਹੋ ਜਿਹੇ ਗਰੀਬ ਘਰ ਨੇ ਜਿਨ੍ਹਾਂ ਦੇ ਪਿੰਡ ਹਾਂਜੀ ਹਾਂਜੀ ਮਕਾਨ ਡਿੱਗੇ ਨੇ, ਜਾਂ ਕੁਛ ਛੋਟੇ ਪਰਿਵਾਰ ਨੇ ਜਿਨ੍ਹਾਂ ਦੇ ਦੋ ਦੋ ਕਨਾਲੀ ਏਕੜ ਜ਼ਮੀਨ ਖਤਮ ਹੋ ਗਈ, ਉਹਨਾਂ ਬੱਚਿਆਂ ਨੇ ਵਿਆਹ ਕਰਵਾਉਣੇ, ਵਿਆਹ ਰੱਖਣੇ ਸੀ, ਬੱਚਿਆਂ ਦੇ ਵਿਆਹ ਸੀ, ਉਹਨਾਂ ਵਾਸਤੇ ਮਦਦ ਚਾਹੀਦੀ ਥੋੜ੍ਹੀ ਜਿਹੀ।
ਅੱਛਾ ਅੱਛਾ। ਜਿਹੜੇ ਡਿੱਗੇ ਹੋਏ ਨੇ।
ਕੋਈ ਸੰਸਥਾ ਹੈਗੀ ਹੈ, ਤੁਹਾਡੇ ਮੀਡੀਆ ਰਾਹੀਂ ਸੁਣ ਰਹੀ ਹੈ ਤਾਂ ਮਦਦ ਕਰਦੇ। ਧੰਨਵਾਦ।
ਧਿਆਨ ਨਾਲ ਗੱਲ ਆ, ਤਿੰਨ ਕੁੜੀਆਂ ਹੈਗੀਆਂ ਨੇ, ਠੀਕ ਹੈ, ਅਨੁਰਾਧਾ, ਜੋਤੀ, ਤੇਰਾ ਕੀ ਨਾਮ, ਨਵਜੋਤ। ਤੁਹਾਨੂੰ ਕੋਈ ਵੀ ਦਿੱਕਤ ਹੈ ਨਾ ਕਿਸੇ ਨੂੰ, ਜਿਵੇਂ ਉਹਨੇ ਦੱਸਿਆ ਹੋਣੇ ਉਹਦਾ ਬੈਗ ਚੋਰੀ ਹੋ ਗਿਆ, ਕਿਸੇ ਨੂੰ ਕੀ ਪ੍ਰੋਬਲਮ ਹੈ, ਤੁਸੀਂ ਇਹ ਤਿੰਨਾਂ ਜਣਿਆਂ ਨੂੰ ਦੱਸਣੀ ਹੈ, ਠੀਕ ਹੈ। ਇਹ ਸਾਨੂੰ ਮਤਲਬ ਗਰੁੱਪ 'ਚ ਪਾ ਦਿਓ, ਇਹ ਤਿੰਨੋਂ ਜਣੀਆਂ ਵੈਰੀਫਾਈ ਕਰ ਦੇਣਗੀਆਂ ਵਾਕਿਆ ਲੋੜਵੰਦ ਹੈਗੇ ਕਿ ਨਹੀਂ ਹੈਗੇ। ਜਦੋਂ ਇਹਨਾਂ ਨੇ ਤਿੰਨਾਂ ਨੇ ਦੱਸਤਾ ਵੀ ਵਾਕਿਆ ਲੋੜ ਹੈ, ਵੀ ਇਹਨੂੰ ਫੀਸ ਦੀ ਲੋੜ ਹੈ, ਇਹਨੂੰ ਬੈਗ ਦੀ ਲੋੜ ਹੈ, ਇਹਨੂੰ ਬੂਟ ਦੀ ਲੋੜ ਹੈ, ਇਹਨੂੰ ਕਿਸੇ ਚੀਜ਼ ਦੀ ਲੋੜ ਹੈ, ਫਿਰ ਅਸੀਂ ਉਹਦੇ ਕੋਲੋਂ ਸਮਾਨ ਪਹੁੰਚਾ ਦਿਆਂਗੇ, ਠੀਕ ਹੈ। ਹੁਣ ਤਿੰਨੋਂ ਜਣੀਆਂ ਤੁਹਾਡੀਆਂ ਹੈਗੀਆਂ ਨੇ ਅੱਡੇ, ਠੀਕ ਹੈ। ਇਹ ਪਹਿਲ ਇਹਦੀ ਹੈ ਤੇ ਦੋ ਜਣੀਆਂ ਨਾਲ ਇਹਦੇ ਹੈਗੀਆਂ ਨੇ, ਠੀਕ ਹੈ। ਕੋਈ ਦਿੱਕਤ, ਕਿਸੇ ਨੂੰ ਇਤਰਾਜ਼ ਤਾਂ ਨਹੀਂ ਕੋਈ ਹੈ? ਬਸ ਠੀਕ ਹੈ ਨਾ। ਹੁਣ ਸਾਰੇ ਜਣੇ ਮਿਲ ਜੁਲ ਕੇ ਰਿਹਾ ਜੇ, ਇੱਕ ਦੂਜੇ ਦੀ ਮਦਦ ਕਰਿਆ ਜੇ, ਠੀਕ ਹੈ। ਤੇ ਆਪਾਂ ਇਹਨੂੰ ਸਿਸਟਮ ਨੂੰ ਵਧੀਆ ਚਲਾਵਾਂਗੇ, ਜਿਹੜੀ ਤੁਹਾਡੀ ਵਧੀਆ ਤੁਹਾਡੀ ਬੀਏ ਤੱਕ, ਤੁਹਾਡੀ ਅੱਗੇ ਤੱਕ ਦੀ ਪੜ੍ਹਾਈ ਤੁਹਾਡੀ ਵਧੀਆ ਹੋ ਸਕੇ, ਠੀਕ ਹੈ। ਵੀ ਤੁਹਾਨੂੰ ਜਿਹੜਾ ਬੱਚਾ ਗਰੁੱਪ 'ਚ ਨਹੀਂ ਹੈਗਾ, ਤੁਸੀਂ ਨੰਬਰ ਦੇ ਦਿਆ ਜੇ, ਇਹ ਗਰੁੱਪ 'ਚ ਐਡ ਕਰ ਦੇਗੀ ਸਾਰਿਆਂ ਨੂੰ, ਠੀਕ ਹੈ। ਮਿਸ਼ਨ ਚੜ੍ਹਦੀ ਕਲਾ ਦੇ ਤਹਿਤ ਅਰੋੜਾ ਵਿਕਾਸ ਮੰਚ ਨੇ ਢਾਣੀ ਮੋਹਣਾ ਰਾਮ ਨੂੰ ਗੋਦ ਲਿੱਤਾ ਹੈ। ਅਸੀਂ ਸ਼ੁਰੂਆਤ ਸਿਰਫ ਬੱਚਿਆਂ ਦੀ ਪੜ੍ਹਾਈ ਤੇ ਕੀਤੀ ਹੈ, ਬੱਚਿਆਂ ਨੂੰ ਹੀ ਸੰਭਾਲਣ ਦੀ ਕੀਤੀ ਹੈ। ਅਸੀਂ ਅੱਜ ਤੋਂ ਦਸ ਦਿਨ ਪਹਿਲੇ ਤਿਰਾਸੀ ਬੱਚਿਆਂ ਨੂੰ, ਜਿਹੜੇ ਪ੍ਰਾਇਮਰੀ ਤੱਕ ਦੇ ਬੱਚੇ ਸੀਗੇ, ਉਹਨਾਂ ਨੂੰ ਅਸੀਂ ਕਾਪੀਆਂ, ਪੈਨਸਲਾਂ, ਰਬੜ, ਸ਼ਾਰਪਨਰ ਸਮਾਨ ਦੇ ਕੇ ਗਏ ਸੀਗੇ। ਅੱਜ ਅਸੀਂ ਪੈਂਤੀ ਬੱਚੇ ਜਿਹੜੇ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਦੇ ਨੇ, ਉਹਨਾਂ ਨੂੰ ਅੱਜ ਅਸੀਂ ਬਾਰਾਂ ਬਾਰਾਂ ਕਾਪੀਆਂ, ਅ, ਪੈਨ ਤੇ ਕਿੱਟਾਂ ਦਿੱਤੀਆਂ ਨੇ, ਜਿਹੜਾ ਜਿਹਦੇ ਵਿੱਚੋਂ ਤਿੰਨ ਸੌ ਕਾਪੀਆਂ ਸਾਨੂੰ ਸਮੀਰ ਸਚਦੇਵਾ ਜੀ ਨੇ ਤੇ ਇੱਕ ਸੌ ਵੀਹ ਕਾਪੀਆਂ ਗੀਤੂ ਬਠਲਾ ਜੀ ਨੇ, ਨਾਲ ਪੈਨ ਤੇ ਕਿੱਟਾਂ ਰਾਮਾ ਬੈਗ ਹਾਊਸ ਵੱਲੋਂ ਆਈਆਂ ਨੇ। ਇਹ ਸਾਰੇ ਬੱਚਿਆਂ ਨੂੰ ਦਿੱਤੀਆਂ ਗਈਆਂ ਨੇ ਔਰ ਇਹਨਾਂ ਨਾਲ ਵਾਅਦਾ ਕੀਤਾ ਬੱਚਿਆਂ ਸਾਰਿਆਂ ਦੇ ਨਾਲ, ਇਹਨਾਂ ਨੂੰ ਕੋਈ ਵੀ ਪ੍ਰੋਬਲਮ ਹੋਏਗੀ, ਕੋਈ ਵੀ ਦਿੱਕਤ ਹੋਏਗੀ, ਅਸੀਂ ਇਹਨਾਂ ਦੀ ਪੂਰੀ ਮਦਦ ਕਰਾਂਗੇ।